ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਥਾ ਨਾਈਟ ਕ੍ਰਿਕਟ ਟੂਰਨਾਮੈਂਟ, ਜੋ ਕਿ ਵੀਰੋੱਤਮ ਲਕਸ਼ਮਣ ਦਰਾਵੜ ਦੀ ਯਾਦ ਵਿੱਚ ਭਦੌੜ ਹਾਊਸ ਵਿਖੇ ਕਰਾਇਆ ਜਾ- ਜਾਂਦਾ ਵੈ। ਇਹ ਟੂਰਨਾਮੈਂਟ ਦੋ ਦਿਨ ਹੁੰਦਾ ਵੈ ਅਤੇ ਸੋਲਾਂ ਟੀਮਾਂ ਭਾਗ ਭਾਗ ਲੈਂਦੀ ਹੈ। ਅਸੀਂ ਮੁਬਾਰਕਬਾਦ ਦਿੰਦੇ ਹਾਂ ਜਿਹੜੇ ਟੀਮ ਵਿਨਰ ਹੈ ਅਤੇ ਅਸੀਂ ਯੂਥ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਪੋਰਟਸ ਕਰਾਉਣਾ ਚਾਹੀਦਾ, ਤਾਂ ਕਿ ਜਿਹੜੇ ਅੱਜ ਕੱਲ੍ਹ ਯੂਥ ਨਸ਼ੇ ਤੋਂ ਦੂਰ ਰਹਿਣ। ਸਭ ਨੂੰ ਇਹੀ ਬੇਨਤੀ ਕਰਨਾ ਹੈ ਕਿ ਵੱਧ ਤੋਂ ਵੱਧ ਸਪੋਰਟਸ ਕਰਾਉਣਾ ਚਾਹੀਦਾ ਜੀ।
ਸਰ, ਅਲੱਗ-ਅਲੱਗ ਪਾਰਟੀਆਂ ਦੇ ਆਗੂ ਵੀ ਪਹੁੰਚੇ ਸੀ ਕਿ ਪ- ਸਰਕਾਰ ਵੱਲੋਂ ਕੋਈ ਤੁਹਾਨੂੰ ਗ੍ਰਾਂਟ ਵਗੈਰਾ, ਕੋਈ ਸਪੋਰਟ ਵਗੈਰਾ ਮਿਲਦੀ ਹੈ?
ਯੂਥ ਨੂੰ ਕੋਈ ਮਦਦ ਮਿਲਦੀ ਆ?
ਦੇਖੋ, ਹਰ ਸਾਲ ਸਾਨੂੰ ਜਿੰਨੇ ਸਾਡੇ ਐਮਐਲਏ ਸਾਹਿਬ ਐਮਐਲਏ ਸਾਹਿਬ ਹੈਗੇ ਆ ਜਿਹੜੇ, ਉਹ ਸਾਡੀ ਹੈਲਪ ਪੂਰੀ ਹੈਲਪ ਕਰਦੇ ਆ, ਚਾਹੇ ਰੋਡ ਬਣਾਉਣ ਲਈ ਹੋਵੇ, ਚਾਹੇ ਸਪੋਰਟਸ ਦੀ ਹੋਵੇ, ਚਾਹੇ ਕੋਈ ਵੀ ਤਰ੍ਹਾਂ ਦੀ ਰਿਸਪੌਂਸਿਬਿਲਟੀ ਹੋਵੇ, ਉਹ ਪੂਰੀ ਨਿਭਾਉਂਦੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੇ ਐਮਐਲਏ ਸਾਹਿਬ ਦਾ, ਜਿਹੜੇ ਸਾਡੀ ਹੈਲਪ ਕਰਕੇ ਸਪੋਰਟਸ ਨੂੰ ਕਾਮਯਾਬ, ਅ, ਜਿਹੜੇ ਟੂਰਨਾਮੈਂਟ ਨੂੰ ਕਾਮਯਾਬ ਕਰਦੇ।
ਤੇ ਡਰਾਈਵਰ, ਗਰਾਊਂਡ ਦੀ ਵੀ ਮੰਗ ਕਰਦੇ ਹੋ ਤੁਸੀਂ ਵੀ ਗਰਾਊਂਡ ਦਿੱਤਾ ਜਾਵੇ ਵੀ?
ਇਹ ਯੂਥ ਨੂੰ ਗਰਾਊਂਡ ਮਿਲਣਾ ਚਾਹੀਦਾ।
ਪਿਛਲੇ ਸਾਲ ਵੀ ਅਸੀਂ ਅਸ਼ੋਕ ਪ੍ਰੈਸ਼ਰ ਐਮਐਲਏ ਸਾਹਿਬ ਨੇ ਵੀ ਸੈਸ਼ਨ 'ਚ ਬੋਲੇ ਸੀ ਕਿ ਕਿਉਂਕਿ ਸ਼ਹਿਰ ਦੇ ਵਿੱਚ ਇੱਕ ਵਧੀਆ ਗਰਾਊਂਡ ਹੋਣਾ ਚਾਹੀਦਾ, ਤਾਂ ਕਿ ਸਪੋ- ਅ, ਜਿਹੜੇ ਸਪੋਰਟਸਮੈਨ ਹੈ, ਕ੍ਰਿਕਟ ਨੂੰ ਚਾਹਣ ਵਾਲਾ, ਉੱਥੇ ਖੇਡ ਸਕਣ, ਤਾਂ ਕਿ ਜਿਹੜੇ ਆਮ ਵਾਲੀ ਪੀੜ੍ਹੀ ਹੈ ਉੱਥੇ ਪਲੇਅਰ ਬਣ ਕੇ ਅੱਗੇ ਟੀਮ ਦਾ ਨਾਮ ਰੋਸ਼ਨ ਕ- ਕਰ ਸਕਣ ਜੀ।
ਤੇ ਹੁਣ ਕਿਹੜੀ ਜਗ੍ਹਾ ਕਰਵਾਇਆ ਜਾ ਰਿਹਾ ਮੈਚ?
ਇਹ ਭਦੌੜ ਹਾਊਸ ਵਿਖੇ ਨੀਅਰ ਏਸੀ ਮਾਰਕੀਟ ਦੇ ਕੋਲ ਕਰਾਇਆ ਜਾ ਰਿਹਾ ਜੀ।
ਤੇ ਲਾਸਟ ਨਾਮ ਕੀ ਹੈ ਜੀ? ਲਾਸਟ ਨਾਮ ਕੀ ਹੈ, ਵੱਡਾ ਨਾਮ ਕੀ ਹੈ?
ਜਿੱਤਣ ਵਾਲਾ ਦਾ ਕੀ ਨਾਮ ਹੈ ਪਹਿਲੀ ਟੀਮ ਨੂੰ?
ਜਿੱਤਣ ਵਾਲੇ ਪਹਿਲਾ ਫਸਟ ਇਨਾਮ ਇਕੱਤੀ ਹਜ਼ਾਰ ਹੈ, ਦੂਸਰਾ ਸੈਕੰਡ ਇੱਕੀ ਹਜ਼ਾਰ ਹੈ।
ਇਹ ਲੁਧਿਆਣੇ ਦੀਆਂ ਟੀਮਾਂ ਕਿ ਲੁਧਿਆਣੇ ਤੋਂ ਬਾਹਰ ਵੀ ਆਈਆਂ ਜੀ?
ਦੇਖੋ, ਹਰ ਸਾਲ ਸਾਡੇ ਕੋਲ ਤਿੰਨ ਟੀਮਾਂ ਜਾਂ ਚਾਰ- ਚਾਰ ਟੀਮਾਂ ਸਾਡੇ ਕੋਲ ਬਾਹਰੋਂ ਟੀਮਾਂ ਆਉਂਦੀਆਂ ਜੀ।
ਠੀਕ ਹੈ ਜੀ।
ਅੱਜ ਦਾ ਇਹ ਟੂਰਨਾਮੈਂਟ ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਕ ਲక్ష్ਮਣ ਦਰਾਵੜ ਜੀ, ਜਿਹੜੇ ਸਾਨੂੰ ਕਾਫੀ ਸਮਾਂ ਪਹਿਲੇ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਸੀ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ, ਮੋਂਗ ਪਰਿਵਾਰ ਵੱਲੋਂ ਸਾਰਿਆਂ ਦੇ ਇਕੱਠੇ ਰਲ ਕੇ ਹਰ ਸਾਲ ਹੀ ਟੂਰਨਾਮੈਂਟ ਕਰਵਾ ਰਹੇ ਨੇ। ਔਰ ਮੈਂ ਉਹ ਭਾਗਾਂ ਵਾਲੇ ਹੁੰਦੇ ਮਾਪੇ ਜਿਨ੍ਹਾਂ ਦੇ ਬੱਚੇ ਮਾਂ-ਬਾਪ ਦੀ ਯਾਦ ਔਰ ਤਕਰੀਬਨ ਜੋ ਉਹਨਾਂ ਦੀ ਛਾਪ ਸੀ, ਜੋ ਸ਼ਹਿਰ ਦੇ ਵਿੱਚ ਉਹਨਾਂ ਦਾ ਨਾਮ ਸੀ, ਉਸ ਨੂੰ ਉਸੇ ਤਰ੍ਹਾਂ ਹੀ ਅੱਜ ਕਾਇਮ ਰੱਖਿਆ ਹੈ ਬੱਚਿਆਂ ਨੇ। ਮੈਂ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਆਸ ਕਰਦਾ ਕਿ ਜੋ ਇਹਨਾਂ ਦਾ ਉਪਰਾਲਾ ਹੈ, ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਸਾਡੀ ਯੰਗਸਟਰ ਟੀਮ ਜਿਹੜੀ ਬੱਚੇ ਨੇ ਉਹ ਸਪੋਰਟਸ ਵੱਲ ਲੱਗਣਗੇ ਤੇ ਨੈਚੁਰਲੀ ਕਿਤੇ ਨਾ ਕਿਤੇ ਬੱਚਿਆਂ ਦਾ ਧਿਆਨ ਜਿਹੜਾ ਹੈ ਅੱਛੀਆਂ ਗੱਲਾਂ ਵੱਲ ਜਾਏਗਾ। ਔਰ ਆਸ ਹੈ ਕਿ ਇਹ ਟੂਰਨਾਮੈਂਟ ਕਰਵਾਉਂਦੇ ਨੇ, ਇਹਦੇ ਨਾਲ ਸਾਡੇ ਲੁਧਿਆਣੇ ਦੇ ਬੱਚਿਆਂ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਔਰ ਤਕਰੀਬਨ ਆਪਾਂ ਸਾਰੇ ਰਲ ਮਿਲ ਕੇ ਇਹਦੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਸਾਥ ਦਈਏ, ਕਿਉਂਕਿ ਟੂਰਨਾਮੈਂਟ ਜਿਹੜਾ ਹੁੰਦਾ ਹੈ ਤਕਰੀਬਨ ਇੱਕ ਪਰਿਵਾਰ ਦਾ ਨਹੀਂ ਹੁੰਦਾ, ਅਲੱਗ-ਅਲੱਗ ਪਰਿਵਾਰਾਂ ਦੇ ਬੱਚੇ ਇਸ ਗੇਮ ਦੇ ਵਿੱਚ ਖੇਡਦੇ ਨੇ। ਇਹ ਕ੍ਰਿਕਟ ਦਾ ਟੂਰਨਾਮੈਂਟ ਹੈ ਜਿਸ ਦੇ ਨਾਲ ਸਾਡੇ ਬੱਚਿਆਂ ਨੂੰ ਇੱਕ ਬਹੁਤ ਵਧੀਆ ਸੇਧ ਮਿਲਦੀ ਹੈ ਔਰ ਬੱਚੇ ਅੱਛਾ ਪਲੇਟਫਾਰਮ ਲੈ ਕੇ ਅੱਛੀਆਂ ਬੁਲੰਦੀਆਂ ਵੱਲ ਜਾਂਦੇ ਨੇ। ਜੇ ਅੱਜ ਆਪਾਂ ਗੱਲ ਕਰੀਏ ਹਿੰਦੁਸਤਾਨ ਦੀ, ਅੱਜ ਹਿੰਦੁਸਤਾਨ ਨੇ ਇੱਕ ਬਹੁਤ ਵੱਡਾ ਮਾਰਕਾ ਮਾਰਿਆ ਜਿਸ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੇ ਮੁੰਡਿਆਂ ਨੇ, ਸਾਡੇ ਦੋਸਤਾਂ ਨੇ ਅੱਜ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ। ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਦੀ ਟੀਮ ਨੂੰ ਵੀ ਮੁਬਾਰਕਬਾਦ ਦਿੰਦਾ ਜਿਹੜੀ ਵਿਨਰ ਹੋਏਗੀ। ਔਰ ਤਕਰੀਬਨ ਮੈਂ ਇਹ ਕਹਿ ਸਕਦਾ ਜਿਹੜੀਆਂ ਵਿਨਰ ਟੀਮਾਂ ਹੁੰਦੀਆਂ ਨੇ, ਜੇ ਸੈਕੰਡ ਨੰਬਰ ਦੀ ਟੀਮ ਨਾ ਹੋਵੇ ਤਾਂ ਵਿਨਰ ਵੀ ਨਹੀਂ ਹੁੰਦੀ। ਇਸ ਕਰਕੇ ਦੋਨਾਂ ਟੀਮਾਂ ਨੂੰ ਮੁਬਾਰਕਬਾਦ ਹੋਏਗੀ ਮੇਰੇ ਵੱਲੋਂ। ਆਸ ਹੈ ਕਿ ਇਸ ਤਰ੍ਹਾਂ ਹੀ ਰਲ ਮਿਲ ਕੇ ਆਪਾਂ ਟੂਰਨਾਮੈਂਟ ਸ਼ਹਿਰ ਵਿੱਚ ਕਰਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ।
ਅੱਛਾ ਜੀ।